ਫਸਟ ਉਹ ਆ ਗਈ ਬਾਈ।
ਸਾਰੇ ਕਿਸਾਨ ਭਰਾਵਾਂ ਦਾ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਪੰਡਾਲ ਦੇ ਵਿੱਚ, ਕਿਰਪਾ ਕਰਕੇ ਉੱਥੇ ਪਹੁੰਚੋ ਤੇ ਸਾਡੇ ਮੇਲੇ ਦੀ ਰੌਣਕ ਵਧਾਓ।
ਲੈ ਬਈ ਕਰੀਮ ਆ ਜਿਹੜੀ ਉਹ ਨਿੱਕਰ ਦੇ ਉੱਤੇ ਆ ਗਈ।
ਮਿੱਤਰੋ, ਆਹ ਤਿੰਨਾਂ ਝੋਟੀਆਂ ਨੇ ਬਾਜੀ ਮਾਰੀ ਆ।
ਬਾਈ ਪੱਚੀ ਝੋਟੀਆਂ ਸੀਗੀਆਂ, ਆਹ ਖੜੀਆਂ ਤਿੰਨ ਜਿਨ੍ਹਾਂ ਨੇ ਬਈ ਨੰਬਰ ਚੱਕੇ ਆ, ਪਹਿਲਾ ਨੰਬਰ, ਦੂਜਾ ਤੇ ਤੀਜਾ। ਮੋਟੀ ਜਿਹੀ ਡਿਟੇਲ ਲਵਾਂਗੇ। ਕਿਹੜਾ ਪਿੰਡ ਸੀ ਬਾਈ ਜੀ?
ਪੁੱਛੋ ਕਲਾਂ ਬਾਈ,
ਪੁੱਛੋ ਕਲਾਂ ਪਿੰਡ ਆ। ਪਹਿਲਾ ਨੰਬਰ ਖੁਸ਼ ਆ ਬਾਈ ਰਿਜ਼ਲਟ?
ਪਹਿਲਾ ਨੰਬਰ ਆ ਬਾਈ। ਹਾਂਜੀ ਹਾਂਜੀ ਬਾਈ।
ਠੀਕ ਆ ਬਾਈ। ਕਿਹੜੇ ਸੀਮਨ ਦੀ ਸੀ?
ਇਹ ਮਹਾਰਾਜ ਦੀ ਆ।
ਮਹਾਰਾਜੇ ਦੀ ਧੀ ਆ, ਪਹਿਲਾ ਨੰਬਰ ਆ।
ਹਾਂਜੀ ਹਾਂਜੀ।
ਲਾਲ ਰਿਬਨ ਦੋਸਤੋ ਹਜ਼ਾਰਾਂ ਦੇ ਇਕੱਠ ਸੀ ਜਦੋਂ ਵੱਜਿਆ ਜਾਵੇ ਨਾ। ਦੇਖੋ ਵੀਰੇ, ਆਹ ਨੰਬਰ ਦੋ ਤੇ ਆ।
ਠੀਕ ਹੈ ਜੀ। ਇੱਕ ਗਜ਼ਟਿਡ ਅਫਸਰ, ਸਰਕਾਰੀ ਡਾਕਟਰ, ਉਹਨੂੰ ਆਪਣੇ ਫਾਰਮ ਤੇ ਲਿਆਓ, ਕਿਸੇ ਝੋਲਾ ਚੱਕ ਨੂੰ ਫਾਰਮ ਦੇ ਉੱਤੇ ਨਾ।
ਕਿਹੜਾ ਪਿੰਡ ਸੀ ਬਾਈ? ਮਹਾਰਾਜ ਪਿੰਡ ਸੀ। ਕਿਹੜੇ ਸੀਮਨ ਦੀ ਆ? ਗੜਵਾਸੂ ਦੇ ਪੱਚੀ ਪੈਂਟ ਦੀ ਸੀ, ਦੂਜਾ ਨੰਬਰ ਆ। ਰਿਜ਼ਲਟ ਚ ਕੋਈ ਬਾਈ?
ਹਾਂ, ਖੁਸ਼ ਹਾਂ ਜੀ।
ਸਿਰਾ ਨਾ? ਹਾਂਜੀ ਹਾਂਜੀ। ਠੀਕ ਆ। ਨੰਬਰ ਤਿੰਨ ਤੇ ਬਾਈ ਡਾਕਟਰ ਦੀ ਸ਼ੇਰੋਂ ਪਿੰਡ ਆ ਜੀ। ਤੇ ਤਿੰਨ ਨੰਬਰ ਤੇ ਹਨਾ ਬਾਈ?
ਅੱਛਾ ਜੀ, ਤੁਸੀਂ ਕਿੰਨੇ ਜਾਨਵਰ ਰੱਖੇ ਆ ਘਰੇ?
ਇਹ ਕਿਹੜੇ ਸੀਮਨ ਦੀ ਆ ਜੀ?
ਪਹਿਲੇ ਦਸ ਦੋਸਤੋ ਬਾਈ ਪੱਚੀ ਝੋਟੀਆਂ ਸੀ ਹਨਾ ਬਾਈ?
ਇਹ ਕਿਹੜੇ ਸੀਮਨ ਦੀ ਆ ਜੀ? ਰੁਸਤਮ ਹਿੰਦ ਦੀ ਆ ਇਹ ਦੋਸਤੋ,
ਚੱਲਦੇ ਆ, ਚੱਲਦੇ ਆ।
ਹੁਣ ਨੌਜਵਾਨ ਜਿਹੜੇ ਆਪਣੇ, ਉਹਨਾਂ ਦਾ ਇੱਕ ਸਵਾਲ ਹੈ ਕਿ ਬਹੁਤ ਜ਼ਿਆਦਾ ਆਪਾਂ ਦੇਖਦੇ ਹਾਂ ਮੱਝਾਂ
ਰੁਸਤਮ ਹਿੰਦ ਦੀ ਹੈਗੀ, ਤੀਸਰੇ ਨੰਬਰ ਤੇ ਆਈ ਹੈਗੀ। ਤੁਹਾਨੂੰ ਆਪਾਂ ਇਹਨਾਂ ਦੀ ਬਾਡੀ ਬਣਤਰ ਦਿਖਾ ਦਿੰਦੇ ਆ।
ਅੱਛਾ ਚੱਲ ਕੋਈ ਨਾ, ਦੁਬਾਰੇ
ਤੀਜੇ ਨੰਬਰ ਤੇ ਆਈ ਆ ਰੁਸਤਮ ਹਿੰਦ ਦੀ।
ਰਿਪੀਟਰ ਬਹੁਤ ਹੁੰਦੀਆਂ, ਤੁਸੀਂ ਕੀ
ਇੱਕ ਮਿੰਟ ਦੇਖੀ ਨਹੀਂ।
ਆਰਡਰ ਦੀ ਕੁਆਲਿਟੀ ਦੇਖ ਸਕਦੇ ਹੋ
ਫੋਡਰ ਕਰਦੇ ਹੋ, ਕਿਵੇਂ ਮੈਨੇਜਮੈਂਟ ਕਰਦੇ ਹੋ ਤਾਂ ਕਿ ਰਿਪੀਟਰ ਤੋਂ ਬਚਿਆ ਜਾਵੇ?
ਬੈਕ ਸਾਈਡ ਤੋਂ, ਦੇਖ ਸਕਦੇ ਹੋ ਕੁਆਲਿਟੀ ਇਹਨਾਂ ਦੀ। ਰੁਸਤਮ ਹਿੰਦ ਵਾਲੀ ਜਿਹੜੀ ਤੀਜੇ ਨੰਬਰ ਤੇ ਆ, ਇਹਦੀ ਦੇਖ ਸਕਦੇ ਹੋ। ਜਿਹੜੀ ਦੂਜੇ ਨੰਬਰ ਤੇ ਆਈ ਆ ਗੜਵਾਸੂ ਵਾਲੀ, ਤੁਸੀਂ ਦੇਖ ਸਕਦੇ ਹੋ। ਆਰਡਰ ਦੀ ਕੁਆਲਿਟੀ ਬਹੁਤ ਚੰਗੀ ਆ।
ਸਤਿ ਸ੍ਰੀ ਅਕਾਲ।
ਉਸ ਤੋਂ ਬਾਅਦ ਇਹ ਤੀਸਰੇ ਨੰਬਰ ਤੇ ਇਹ ਹੈਗੀ, ਜਿਹੜੀ ਪਹਿਲੇ ਨੰਬਰ ਤੇ ਆਈ ਹੈਗੀ।
ਨਹੀਂ ਨਹੀਂ, ਕੋਈ ਨਹੀਂ, ਕੋਈ
ਇਹਦੀ ਪਿੱਠ ਪੁੜੇ ਦੀ ਕੁਆਲਿਟੀ, ਆਰਡਰ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਹੈਗੀ।
ਪਹਿਲੇ ਨੰਬਰ ਤੇ
ਤੇ ਬਣਤਰ ਤੁਸੀਂ ਇਹਦੀ ਦੇਖ ਸਕਦੇ ਹੋ, ਜਿਹੜੀ ਫਸਟ ਆਈ ਹੈ ਬਾਈ।
ਕਿਹੜਾ ਪਿੰਡ ਆ ਬਾਈ ਦਾ? ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ ਵਧੀਆ।
ਆਪਣਾ ਨਾਮ ਹੈਗਾ?
ਮੇਰਾ ਨਾਮ ਅੰਮ੍ਰਿਤਪਾਲ ਆ ਜੀ, ਪਿੰਡ ਭੁੱਚੋ ਕਲਾਂ ਜੀ, ਬਠਿੰਡਾ ਜੀ।
ਦੂਜੇ ਨੰਬਰ ਵਾਲੀ ਦੀ ਬਣਤਰ ਤੁਸੀਂ ਦੁਬਾਰੇ ਦੇਖ ਸਕਦੇ ਹੋ।
ਇਹ ਕਿਹੜੇ ਅਹ, ਜਿਹੜਾ ਸਾਂਢ ਦੀ ਹੈ
ਇਹ ਮਹਾਰਾਜ ਜੀ ਦੀ ਆ ਬਾਈ।
ਮਾਂ ਦਾ ਕਿੰਨਾ
ਜਿਹੜੀ ਇਹ ਦੂਜੇ ਨੰਬਰ ਵਾਲੀ ਹੈ, ਇਹਦੀ ਵੀ ਤੁਸੀਂ ਬਣਤਰ ਦੇਖ
ਮਾਰਾ ਉੱਨੀ ਕੁ ਕਿਲੋ ਸੀਗਾ, ਉੱਨੀ ਵੀਹ ਕਿਲੋ ਬਾਈ।
ਹੁਣ ਇਹ ਸਾਫ ਚਾਹੀਏ ਸੋਹਣੇ
ਸਕਦੇ ਹੋ।
ਸੁਭਾਪਣ ਚ ਬਾਈ। ਦੁੱਧ ਵੀ ਪੌਣੇ ਪੰਦਰਾਂ ਪਹਿਲਾਂ ਨੇ ਦਿੱਤਾ ਬਾਈ, ਪਹਿਲਾਂ ਨੇ ਪੌਣੇ ਪੰਦਰਾਂ ਕਿਲੋ ਦੁੱਧ ਦਿੱਤਾ ਹੈ।
ਬਹੁਤ ਚੰਗੀਆਂ ਝੋਟੀਆਂ, ਚੰਗੇ ਸੀਮਨਾਂ ਦੇ ਵਿੱਚ।
ਪੌਣੇ ਪੰਦਰਾਂ ਕਿਲੋ ਪਹਿਲਾਂ ਨੇ।
ਹਾਂਜੀ ਹਾਂਜੀ ਬਾਈ।
ਇਹ ਦੂਜੇ ਨੰਬਰ ਤੇ
ਇਹਨੂੰ ਹੋ ਗਏ ਤਿੰਨ ਮਹੀਨੇ ਸੂਈ ਨੂੰ ਬਾਈ ਯਾਰ, ਮਹੀਨੇ ਦੀ ਗੱਭ ਆ ਗਈ।
ਇਹਨੂੰ ਤੋਰੇ ਜੇ ਇੱਕ ਵਾਰੀ। ਹਾਂ, ਪਹਿਲੇ ਨੰਬਰ
ਇਹ ਬਹੁਤ ਤੁਸੀਂ ਮੇਨ ਕਾਰਨ ਲੱਭਿਆ ਵੀ ਆਪਣੇ ਤੋਂ ਹੀਟ ਨਹੀਂ ਸਹੀ ਦੇਖੀ ਜਾਂਦੀ, ਇਸ ਕਰਕੇ
ਪਹਿਲੇ ਨੰਬਰ ਵਾਲੀ ਤੁਸੀਂ ਦੇਖ ਸਕਦੇ ਹੋ ਤੁਰਦੀ।
ਜਦੋਂ ਏ ਆਈ ਫਾਲਟੀ ਹੋਊਗੀ ਤੇ ਐਨੀਮਲ ਨੇ ਜਿਹੜਾ ਆਪਣੇ ਜਾਨਵਰ ਨੇ ਰਿਪੀਟ ਹੋਣਾ ਹੀ ਹੋਣਾ।
ਹਾਂਜੀ ਹਾਂਜੀ ਵਧਾਈਆਂ ਮਹਾਰਾਜ ਸਾਹਿਬ ਨੂੰ ਵਧਾਈਆਂ।
ਬਹੁਤ ਬਹੁਤ ਧੰਨਵਾਦ, ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲ ਕਰਕੇ। ਧੰਨਵਾਦ ਜੀ ਤੁਹਾਡਾ।
ਇਹ ਕੰਮ ਕੀ ਹਾਲ ਆਪਣਾ, ਕੀ ਬਣਿਆ ਭਾਈ?
ਆਪਣੀ ਫਸਟ ਆ।
ਮਹਾਰਾਜ ਸਾਹਿਬ ਨੂੰ ਵਧਾਵੇ। ਆ ਇੱਕ ਹੀ ਰੱਖ।
ਆਇਆ ਆਰਸੀ ਆਰ ਸੰਗੀ ਆ।
ਇਹ ਮਿੱਤਰੋ ਪਹਿਲੇ ਨੰਬਰ ਤੇ ਸੀਗੀ।
ਪਿੱਛੇ ਨੂੰ ਹੋ ਕੇ ਕਰਦਾ ਗੱਲ।
ਦੂਜੇ ਵਾਲੀ ਤੁਹਾਨੂੰ ਆਪਾਂ ਫੇਰ ਦੁਬਾਰੇ ਦਿਖਾ ਦਿੰਨੇ ਆ।
ਠੀਕ ਹੈ ਜੀ, ਵਧਾਈਆਂ ਤੁਹਾਨੂੰ ਵੀ।
ਹੋ ਫੜੀ।
ਪਿੰਡ ਆ ਕੇ ਬਣਾਵਾਂਗੇ ਤੇਰੀ ਵੀਡੀਓ।
ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ।
ਠੀਕ ਵਾ।
ਹਾਂਜੀ ਹਾਂਜੀ।
ਇਹ ਹੈਗੀ ਆ ਤੀਜੇ ਨੰਬਰ ਵਾਲੀ।
ਠੀਕ ਹੈ ਜੀ।
ਨਹੀਂ ਸੀ ਮਸਾਂ ਤੋਰੀ ਆ।
ਇਹ ਥੋੜੀ ਡਰਦੀ ਹੈ ਨਾ ਜੀ, ਕੱਢੀ ਨਹੀਂ ਕਿਤੇ ਬਾਹਰ। ਹਾਂਜੀ ਹਾਂਜੀ
ਕੀ ਸੁਨੇਹਾ ਦੇਣਾ ਚਾਹੁੰਦੇ?
ਬਈ, ਇਹ ਚੰਗੇ ਪਸ਼ੂ ਰੱਖੋ, ਮੇਲਿਆਂ ਤੇ ਆਓ।
ਠੀਕ ਹੈ,
ਠੀਕ ਹੈ ਜੀ, ਪਸ਼ੂਆਂ ਦਾ ਵੀ ਮੁੱਲ ਪਊ ਆਪਦੇ ਬੰਦੇ ਵੀ। ਹਾਂਜੀ, ਪਹਿਲੀ ਵਾਰ ਆਏ ਆ ਜੀ ਆਪਾਂ।
ਪਹਿਲੀ ਵਾਰ ਮਿਲ,
ਹਾਂਜੀ ਹਾਂਜੀ, ਐਦਾਂ ਦਾ ਹੀ ਪਹਿਲਾਂ ਦੋ ਹਜ਼ਾਰ
ਪਹਿਲੀ ਵਾਰ ਪਹਿਲਾਂ।
ਦੂਜੇ ਵਾਲੀ ਇਹ ਹੈਗੀ, ਦੁਬਾਰੇ ਫੇਰ ਦੇਖ ਲਓ।
ਪੰਦਰਾਂ ਸੋਲਾਂ ਸਤਾਰਾਂ ਵਿੱਚ ਲੜੇ ਹੈਗੇ ਪਹਿਲਾਂ ਵੀ।
ਠੀਕ ਹੈ,
ਹਾਂਜੀ ਹਾਂਜੀ, ਇਹਦੀ ਭੈਣ ਵੀ ਪਹਿਲਾਂ ਨੰਬਰਾਂ 'ਤੇ ਲੱਗਦੀ ਰਹੀ ਆ।
ਠੀਕ ਹੈ,
ਪਿੰਡ ਮਹਿਰਾਜ ਤੋਂ ਆ,
ਹਾਂ, ਬਠਿੰਡੇ ਦੇ ਮੇਲਾ ਤੇ।
ਲਿਆ ਮੁੜ ਕੇ ਨੂੰ।
ਹਾਂਜੀ ਹਾਂਜੀ,
ਗੜਵਾਸੂ ਵਾਲੇ ਸੀਮਨ ਦੀ ਆ ਇਹ।
ਤੇ ਵਧਾਈਆਂ, ਪਹਿਲੇ ਨੰਬਰ ਤੇ ਬਾਈ ਦੀ ਝੋਟੀ ਆਈ ਆ, ਪਹਿਲੇ ਸੂਏ ਤੇ ਪਹਿਲੇ ਨੰਬਰ ਤੇ। ਰਾਜ ਨਹੀਂ
ਚਲੋ ਕੋਈ ਨਾ।
ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਪਹੁੰਚੋ।
ਸੋ ਮਿੱਤਰੋ ਤਿੰਨ ਝੋਟੀਆਂ ਸੀਗੀਆਂ, ਕਾਫੀ ਝੋਟੀਆਂ ਦੇ ਵਿੱਚੋਂ ਇਹ ਤਿੰਨ ਝੋਟੀਆਂ ਨਿਕਲ ਕੇ ਆਈਆਂ, ਪਹਿਲਾ, ਦੂਜਾ, ਤੀਜਾ ਸਥਾਨ।
ਪਤਾ ਨਹੀਂ ਕਿਹੜਾ ਲੱਗਿਆ।
ਕਿਹੜੇ ਸੀਮਨ ਦੀਆਂ, ਸਾਰੀ ਡਿਟੇਲ ਉਹ ਤੁਹਾਨੂੰ ਆਪਾਂ ਦੱਸ ਦਿੰਦੇ ਆਪਾਂ।
ਲਾ ਲਾ।
ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।
ਬਸ ਇੰਨਾ ਕਹਿ ਵੀ ਨੂੰ ਲਾਲੀ ਬੜਾ ਪੱਟਾ ਪੁੱਟਾ ਤੇ ਆਇਆ ਪਿਆ ਨਾ।